ਹਾਂਜੀ, PIND ਬਚਾਉ Punjab ਬਚਾਉ ਕੱਢਿਆ ਜਾ ਰਿਹਾ ਜਿਹੜਾ ਕਾਫਲਾ ਅੱਜ ਮਾਹਿਲਪੁਰ ਵਿੱਚ ਆਮਦ ਇਸ ਦੀ ਜਿਹੜੀ ਸੀਗੀ, ਤੇ ਇਹਦੇ ਬਾਰੇ 'ਚ ਕੀ ਕਹਿਣਾ ਚਾਹੋ?
ਇਹ ਕਾਫਲਾ 2 ਸਤੰਬਰ ਤੋਂ ਸ਼ੁਰੂ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਤੋਂ, ਚੱਪੜਚਿੜੀ ਤੋਂ, 30 ਸਤੰਬਰ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਗਰ ਦੇ ਵਿੱਚ ਸਮਾਪਤ ਹੋਣਾ। ਇਹ ਗ੍ਰਾਮ ਸਭਾ ਚੇਤਨਾ ਕਾਫਲਾ ਹੈ। ਆਉਣ ਵਾਲੀਆਂ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਜਿਹੜੀਆਂ ਪੇਂਡੂ ਸੰਸਥਾਵਾਂ ਨੇ, ਜਿਨ੍ਹਾਂ 'ਚ ਗ੍ਰਾਮ ਸਭਾ ਸਭ ਤੋਂ ਗ੍ਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਦਾ ਮੁੱਢਲਾ ਇੱਕ ਸੰਸਥਾ ਹੈ, ਜਿਹਨੂੰ ਪਿੰਡ ਦੀ ਪਾਰਲੀਮੈਂਟ ਵੀ ਕਿਹਾ ਜਾਂਦਾ ਹੈ। ਇਹ ਅਜੇ ਤੱਕ ਸਰਗਰਮ ਨਹੀਂ ਹੈ, ਲੋਕਾਂ ਦੇ ਵਿੱਚ ਇਹਦੇ ਪ੍ਰਤੀ ਜਾਗਰੂਕਤਾ ਨਹੀਂ ਹੈ। ਇਹ ਜਾਗਰੂਕਤਾ ਫੈਲਾਉਣ ਲਈ, ਦੂਜਾ ਪਿੰਡਾਂ 'ਚੋਂ ਧੜੇਬੰਦੀ ਖਤਮ ਕਰਕੇ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣ, ਔਰ ਜਦੋਂ ਧੜੇਬੰਦੀ ਖਤਮ ਹੋਏਗੀ ਤਾਂ ਸਾਰੇ ਫੈਸਲੇ ਗ੍ਰਾਮ ਸਭਾ ਰਾਹੀਂ ਹੋਣ ਲੱਗਣਗੇ, ਤਾਂ ਪਿੰਡਾਂ ਦੇ ਵਿੱਚ ਭਾਈਚਾਰਾ ਵੀ ਮਜ਼ਬੂਤ ਹੋਊਗਾ ਤੇ ਪਾਰਟੀਆਂ ਦੀ ਬਜਾਏ ਜਾਂ ਧੜਿਆਂ ਦੀ ਬਜਾਏ ਪਿੰਡਾਂ ਦੇ ਜਿਹੜੇ ਵਿਕਾਸ ਦੇ ਟੋਟਲ ਕੰਮ ਨੇ, ਉਹ ਵੀ ਮਜ਼ਬੂਤ ਹੋਣਗੇ, ਇੱਕ ਚੰਗੀ ਲੀਡਰਸ਼ਿਪ ਮਿਲੂਗੀ। ਪੰਜਾਬ ਦੇ ਵਿੱਚ ਲਗਭਗ 1 ਲੱਖ ਨੁਮਾਇੰਦਾ ਚੁਣਿਆ ਜਾਣਾ ਹੈ। ਇਹ ਥੋੜ੍ਹੀ ਗੱਲ ਨਹੀਂ, ਸਭ ਤੋਂ ਬੜੀ ਪ੍ਰਕਿਰਿਆ ਹੈ ਜੀ। 87,000 ਪੰਚ ਹੈ, ਲਗਭਗ 13,241 ਸਰਪੰਚ ਹੈ, 3000 ਦੇ ਕਰੀਬ ਜਿਹੜੇ ਨੇ ਬਲਾਕ ਸੰਮਤੀ ਮੈਂਬਰ ਨੇ ਤੇ 327 ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਇਹ 1 ਲੱਖ ਨੁਮਾਇੰਦਾ ਜੇਕਰ ਲੋਕਾਂ ਦਾ ਨੁਮਾਇੰਦਾ ਹੋ ਜੇ, ਧੜਿਆਂ ਦਾ ਨਾ ਹੋਵੇ, ਤਾਂ ਇਹ ਵੱਡਾ ਲੀਡਰ ਹੌਲੀ ਹੌਲੀ ਪੰਜਾਬ ਨੂੰ ਇੱਕ ਨਵੀਂ ਲੀਡਰਸ਼ਿਪ ਵੀ ਮਿਲੂਗੀ ਇਹਦੇ ਚੋਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ 'ਚ। ਪਰ ਉਸੇ ਲਈ ਉਹਨਾਂ ਨੂੰ ਇਹ ਸੱਦਾ ਦਿੱਤੀ ਜਾ ਰਹੀ ਹੈ ਕਿ ਆਪਣੇ ਲੋਕਾਂ ਦੇ ਸਹਿਯੋਗ ਦੇ ਨਾਲ ਗ੍ਰਾਮ ਸਭਾ ਨੂੰ ਸਰਗਰਮ ਕਰਕੇ ਨਵੀਆਂ ਪੰਚਾਇਤਾਂ ਚੁਣੀਆਂ ਜਾਣ ਔਰ ਉਹ ਪੰਚਾਇਤਾਂ ਚੋਂ ਨਿਕਲਦੇ ਆਗੂ ਜਿਹੜੇ ਨੇ, ਉਹ ਪੰਜਾਬ ਦੀ ਅਗਵਾਈ ਕਰਨ ਦੇ ਸਮਰੱਥ।
ਸਰ, ਕਿੱਦਾਂ ਲੋਕਾਂ ਦਾ ਕਿੰਨਾ ਕੁ ਰਿਸਪੌਂਸ ਮਿਲਿਆ, ਕੀ ਲੋਕ ਮਤਲਬ ਕਹਿ ਰਹੇ ਸੀ?
ਬਹੁਤ ਵਧੀਆ ਰਿਸਪਾਂਸ ਹੈ। ਲੋਕ ਸਿੱਖਣਾ ਵੀ, ਜਾਣਨਾ ਵੀ ਚਾਹੁੰਦੇ ਨੇ। ਤੋਂ ਪਹਿਲਾਂ ਵੀ ਜਿਹੜੇ ਲੋਕ ਆਲਰੇਡੀ ਕੰਮ ਕਰ ਰਹੇ ਨੇ ਉਹਨਾਂ ਮਾਮਲਿਆਂ ਦੇ ਵਿੱਚ, ਉਹ ਸਹਿਯੋਗ ਦਾ ਵੀ ਬੜਾ ਵੱਡਾ ਭਰੋਸਾ ਦੇ ਰਹੇ ਨੇ। ਲੱਗਦਾ ਕਿ ਪੰਜਾਬ ਚਿੰਤਾ ਕਰ ਰਿਹਾ ਹਰ ਪੰਜਾਬੀ ਅੱਜ ਕੱਲ੍ਹ, ਚਾਹੇ ਦੇਸ਼ 'ਚ ਹੈ ਚਾਹੇ ਵਿਦੇਸ਼ ਦੇ ਵਿੱਚ ਹੈ, ਕਿ ਇੱਥੇ ਕੁਝ ਹੋਣਾ ਚਾਹੀਦਾ।
ਸਰ, ਕਿੰਨਾ ਸਮਾਂ ਆਪਾਂ ਤਕਰੀਬਨ ਜਿਹੜਾ ਕਿੰਨਾ ਕੁ ਸਮਾਂ ਜਿਹੜਾ ਹੈਗਾ ਲਵਾਂਗੇ ਇਸ ਲਾਸਟ ਤੱਕ, ਕਿੰਨੇ ਕਿੰਨੇ ਦਿਨ ਆਪਾਂ ਕਾਫਲਾ ਕੱਢਾਂਗੇ?
ਇਹ ਇੱਕ ਮਹੀਨੇ ਦਾ, 2 ਸਤੰਬਰ ਤੋਂ ਚੱਲਿਆ, 30 ਨੂੰ ਜਾ ਕੇ ਖਤਮ ਹੋਣਾ।
Thanks sir, ਬਹੁਤ ਮਿਹਰਬਾਨੀ। PIND ਬਚਾਓ Punjab ਬਚਾਉ ਗ੍ਰਾਮ ਸਭਾ ਚੇਤਨਾ ਕਾਫਲਾ ਜੋ ਅੱਜ ਮਾਹਿਲਪੁਰ ਵਿੱਚ ਪਹੁੰਚਿਆ, ਜਿਸ ਵਿੱਚ ਗ੍ਰਾਮ ਸਭਾ ਪਿੰਡ ਦੀ ਪਾਰਲੀਮੈਂਟ, ਪਿੰਡ ਦੇ ਭਾਈਚਾਰੇ ਨੂੰ ਮਜ਼ਬੂਤ ਕਰਨ, ਵਿਕਾਸ ਅਤੇ ਹਰ ਤਰ੍ਹਾਂ ਦੇ ਫੈਸਲੇ ਕਰਨ ਵਾਲੀ ਇਹ ਮੁੱਢਲੀ ਤੇ ਤਾਕਤਵਰ ਸੰਸਥਾ ਜਿੰਨੀ ਮਹੱਤਵਪੂਰਨ ਹੈ, ਇਸ ਬਾਰੇ ਪੇਂਡੂ ਭਾਈਚਾਰਾ ਉਨਾ ਹੀ ਘੱਟ ਜਾਗਰੂਕ ਹੈ। ਪੰਚਾਇਤੀ ਰਾਜ ਸੰਸਥਾਵਾਂ ਅਤੇ ਜਮਹੂਰੀਅਤ ਦਾ ਮੁੱਢ ਕਹੀ ਜਾਣ ਵਾਲੀ ਇਸ ਸੰਸਥਾ ਸੰਬੰਧੀ ਜਾਗਰੂਕਤਾ ਫੈਲਾਉਣ ਦੇ ਮਕਸਦ ਨਾਲ ਹੀ PIND ਬਚਾਉ Punjab ਬਚਾਉ ਸੰਸਥਾ ਨੇ 2 ਸਤੰਬਰ ਤੋਂ 30 ਸਤੰਬਰ ਤੱਕ ਚੱਪੜਚਿੜੀ ਤੋਂ ਕਰਤਾਰ ਸਿੰਘ ਸਰਾਭਾ ਦੀ ਜਨਮ ਭੂਮੀ ਸਰਾਭਾ ਲੁਧਿਆਣਾ ਤੱਕ ਗ੍ਰਾਮ ਸਭਾ ਚੇਤਨਾ ਕਾਫਲਾ ਚਲਾਉਣ ਦਾ ਫੈਸਲਾ ਲਿਆ ਹੈ। ਅੱਜ ਇਹ ਕਾਫਲਾ ਮਾਹਿਲਪੁਰ ਵਿੱਚ ਪਹੁੰਚਿਆ। ਮਾਹਿਲਪੁਰ ਤੋਂ ਸਫਰੀ ਦੀ ਰਿਪੋਰਟ।
Punjab ਬਚਾਓ, ਇਹ ਦਰਅਸਲ ਦੋ ਅੱਡ ਅੱਡ ਸ਼ਬਦ ਜਾਂ ਲਾਈਨਾਂ ਨਹੀਂ, ਇਹ ਦੋਏ ਅੰਤਰ ਸੰਬੰਧਿਤ ਆ। ਭਾਰਤ ਪਿੰਡਾਂ ਦਾ ਦੇਸ਼ ਵਾ ਤੇ ਪਿੰਡ ਪੰਜਾਬ ਦੀ ਰੂਹ ਆ। Punjab ਦੀ ਇੱਕ ਰੂਹ ਖੇਤੀ ਆ ਤੇ ਖੇਤੀ ਦਾ ਸਿੱਧਾ ਹੀ ਸੰਬੰਧ ਜਿਹੜਾ ਆ ਉਹ Punjab ਦੇ ਪਿੰਡਾਂ ਦੇ ਨਾਲ ਜੁੜਿਆ ਆ। ਜੇ ਖੇਤੀ ਬਚੂਗੀ ਤਾਂ ਪਿੰਡ ਬਚਣਗੇ, ਪਿੰਡ ਬਚਣਗੇ ਤਾਂ ਭਾਰਤ ਬਚੇਗਾ। ਸਾਨੂੰ ਇਸ ਕਾਫਲੇ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਪੈਣਾ। ਇਹਦੇ ਨਾਲ ਸਾਡੇ ਨਿੱਜੀ ਜ਼ਿੰਦਗੀ ਦੇ ਤੇ ਸਮੂਹਕ ਜ਼ਿੰਦਗੀ ਦੇ ਸਰੋਕਾਰ ਜੁੜੇ ਹੋਏ ਆ। ਜਿਹੜਾ ਇਹ ਹੋਕਾ ਦੇ ਰਹੇ ਆ, ਸਰਬਸੰਮਤੀ ਨਾਲ ਪੰਚਾਇਤਾਂ ਬਣਾਓ, ਗ੍ਰਾਮ ਸਭਾਵਾਂ ਬਣਾਓ, ਗ੍ਰਾਮ ਸਭਾ ਦੀ ਅਹਿਮੀਅਤ ਤੇ ਮਹੱਤਤਾ ਜਾਣੋ, ਗ੍ਰਾਮ ਸਭਾਵਾਂ ਨੂੰ ਇਨ ਐਕਸ਼ਨ ਕਰੋ। ਦਰਅਸਲ ਉਹਦੇ ਨਾਲ ਜਿਹੜਾ ਆ Punjab ਦੀ ਤਰੱਕੀ ਦਾ ਤੇ ਪਿੰਡਾਂ ਦੀ ਹੋਂਦ ਦਾ ਜਿਹੜਾ ਆ ਮੁੱਢ ਬੱਝਦਾ। ਇੰਨਾ ਕਹਿੰਦਾ ਹੋਇਆ ਤੁਹਾਡਾ ਧੰਨਵਾਦ ਕਰਦਾ।
PIND ਬਚਾਓ Punjab ਬਚਾਉ ਇੱਕ ਕਾਫਲਾ ਜਾ ਰਿਹਾ, ਅੱਜ ਮਾਹਿਲਪੁਰ ਵਿੱਚ ਸ਼ਿਰਕਤ ਕੀਤੀ ਇਹਨਾਂ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜਿਸ ਚੀਜ਼ ਦੀ ਅੱਜ Punjab ਨੂੰ ਲੋੜ ਆ, ਉਹ ਇਹ ਕਾਫਲਾ ਲੈ ਕੇ ਚੱਲ ਰਿਹਾ, ਜਿਹਦੇ ਵਿੱਚ ਸਰਦਾਰ ਹਮੀਰ ਸਿੰਘ ਹੁਣੀ, ਉਹਨਾਂ ਦੀ ਸਾਰੀ ਟੀਮ ਜਿਹੜੀ ਆ ਉਹ ਇੱਥੇ ਪਹੁੰਚੀ ਆ। ਸੋ ਅਸੀਂ ਇਹ ਚਾਹੁੰਦੇ ਆ, ਮੈਸੇਜ ਦੇਣਾ, ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਆਪਣੇ ਪਿੰਡਾਂ ਨੂੰ ਆਪਾਂ ਹੋਰ ਵਧੀਆ ਕਰੀਏ, ਗ੍ਰਾਮ ਸਭਾ ਦੇ ਨਾਲ ਮਜ਼ਬੂਤ ਕਰੀਏ ਤੇ ਆਪਣੇ Punjab ਨੂੰ ਬਚਾਈਏ। ਇਹੀ ਮੈਸੇਜ ਆ ਜਿਹੜਾ ਅਸੀਂ ਸਭ ਦੇਣਾ ਚਾਹੁੰਦੇ ਆ। ਪਰ ਕਾਫਲਾ ਇੱਥੇ ਪੁੱਜਣ ਤੇ ਅਸੀਂ ਬਹੁਤ ਉਹਨਾਂ ਦੇ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਇਹਦੇ ਲਈ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ।
ਇਸੇ ਦ੍ਰਿਸ਼ਟੀਕੋਣ ਤੋਂ ਹੀ ਵੇਖੋ। ਫਿਰ ਆਖਰ ਉੱਠੀ ਸਦਾ ਤੌਹੀਦ ਕੀ Punjab ਸੇ, ਹਿੰਦ ਕੋ ਮਰਦੇ ਕਾਮਿਲ ਨੇ ਜਗਾਇਆ ਖ਼ਵਾਬ ਸੇ। ਅੱਜ ਅਸੀਂ Punjab ਦੇ ਪਿੰਡਾਂ ਦੀ ਗੱਲ ਕਰਨ ਆਏ ਹਾਂ, ਸਾਰੇ Punjab ਦੀ ਵੀ ਨਹੀਂ, ਸਾਰੇ ਦੇਸ਼ ਦੀ ਵੀ ਨਹੀਂ। ਅਸੀਂ 92 ਦਿਨ ਨਿਕਲੇ ਸੀ Punjab ਦੀ ਗੱਲ ਕਰਨ ਵਾਸਤੇ, Punjab ਦੇ ਮੁੱਦੇ ਲੈ ਕੇ। Punjab ਦੇ ਸਾਰੇ ਜ਼ਿਲ੍ਹੇ ਚਾਰ ਚਾਰ ਦਿਨ ਅਸੀਂ ਲਗਾਤਾਰ ਲਾਏ ਸਨ। ਉਹ 92 ਦਿਨ ਵੀ ਪਰ ਠੰਡ ਦੇ ਵਿੱਚ ਸਾਨੂੰ ਜਦੋਂ ਅੰਦੋਲਨ ਚੱਲ ਰਿਹਾ ਸੀ, ਅਸੀਂ ਆਵਾਜ਼ ਦਿੱਤੀ ਸੀ। ਇਹ PIND ਬਚਾਓ Punjab ਬਚਾਉ ਕੌਣ ਹੈ?